ਲਓ ਜੀ, ਆ ਨਵਾਂ ਪਟਾਕਾ ਪੈ ਗਿਆ ਹੈ। ਹੁਣ CBI ਨੇ DIG ਭੁੱਲਰ ਤੋਂ ਬਾਅਦ ਪੰਜਾਬ ਪੁਲਿਸ ਦੇ ਇੱਕ ਹੋਰ ਬਹੁਤ ਵੱਡੇ ਐਕਸ ਪੁਲਿਸ ਅਫਸਰ ਨੂੰ ਗ੍ਰਿਫਤਾਰ ਕਰ ਲਿਆ ਹੈ। AIG level ਦੇ ਪੁਲਿਸ ਅਫਸਰ ਨੂੰ ਗ੍ਰਿਫਤਾਰ CBI ਨੇ ਕੀਤਾ ਹੈ। ਉਹਦੇ ਤੇ ਬਹੁਤ ਵੱਡੇ ਦੋਸ਼ ਨੇ, ਬਹੁਤ ਵੱਡਾ ਮਾਮਲਾ ਸਾਹਮਣੇ ਆਇਆ ਤੇ ਜਦੋਂ ਤੁਸੀਂ ਪੂਰਾ ਮਾਮਲਾ ਸੁਣੋਗੇ ਤਾਂ ਲਾਜ਼ਮੀ ਹੈਰਾਨ ਵੀ ਹੋਵੋਗੇ ਤੇ ਚਿੰਤਾ 'ਚ ਵੀ ਜਾਓਗੇ ਵੀ ਇਹ ਪੰਜਾਬ ਦੇ ਵਿੱਚ ਹੋ ਕੀ ਰਿਹਾ ਤੇ ਹੁੰਦਾ ਕੀ ਰਿਹਾ। ਮਾਮਲਾ ਕੀ ਹੈ? ਹੁਣ ਭਾਈ CBI ਨੇ ਪੰਜਾਬ ਪੁਲਿਸ ਦੇ ਇੱਕ ਬਹੁਤ ਵੱਡੇ ਅਫਸਰ, AIG rank ਦੇ ਅਫਸਰ ਰਿਸ਼ਪਾਲ ਸਿੰਘ ਨੂੰ ਗ੍ਰਿਫਤਾਰ ਕੀਤਾ ਹੈ। ਔਰ ਇਹ ਰਿਸ਼ਪਾਲ ਸਿੰਘ ਐਕਸ ਪੁਲਿਸ ਅਫਸਰ ਹੈ। ਇਹਨੂੰ ਗ੍ਰਿਫਤਾਰ ਕਿਉਂ ਕੀਤਾ ਹੈ? ਇਸ ਪੁਲਿਸ ਅਫਸਰ ਦੇ ਉੱਪਰ CBI ਦੇ ਵੱਡੇ ਦੋਸ਼ ਨੇ ਕਿ ਇਹਨੇ ਪੈਸਿਆਂ ਦੀ ਖਾਤਰ ਇੱਕ ਬਿਲਕੁਲ ਨਿਰਦੋਸ਼ ਵਿਅਕਤੀ ਨੂੰ 1 ਕਿਲੋ ਹੀਰੋਇਨ ਦੇ ਕੇਸ ਦੇ ਵਿੱਚ ਫਸਾ ਦਿੱਤਾ ਸੀ। ਮਾਮਲਾ ਹੈਰਾਨ ਕਰਨ ਵਾਲਾ ਹੈ, ਪਰੇਸ਼ਾਨ ਕਰਨ ਵਾਲਾ ਹੈ। ਤੁਸੀਂ ਪੂਰਾ ਸੁਣ ਕੇ ਆਪਣਾ ਕਮੈਂਟ, ਆਪਣਾ ਵਿਚਾਰ ਲਿਖ ਕੇ ਦੱਸਿਓ ਕਿ ਪੰਜਾਬ ਦੇ ਵਿੱਚ ਆ ਕੀ ਚੱਲ ਰਿਹਾ ਹੈ। ਔਰ ਜੇਕਰ ਤੁਸੀਂ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਕਿਰਪਾ ਕਰਕੇ ਸਬਸਕ੍ਰਾਈਬ ਤੇ ਫੋਲੋ ਜ਼ਰੂਰ ਕਰ ਲਵੋ। ਮੈਂ ਤੁਹਾਨੂੰ ਦੱਸਦਾ, ਮਾਮਲਾ ਇਸ ਤਰ੍ਹਾਂ ਹੋਇਆ ਕਿ ਇਹ ਜਿਹੜਾ AIG police ਦਾ ਵੱਡਾ ਅਫਸਰ CBI ਨੇ ਗ੍ਰਿਫਤਾਰ ਕੀਤਾ ਹੈ, ਗੱਲ 2017 ਦੀ ਹੈ। ਇਹ STF ਦਾ ਇੰਚਾਰਜ ਸੀਗਾ। ਤਾਂ ਕੀ ਕੀਤਾ, ਇੱਕ ਵਿਅਕਤੀ ਜਿਹਦਾ ਨਾਂ ਗੁਰਜੰਟ ਸੋਨੂ ਦੱਸਿਆ ਜਾ ਰਿਹਾ, ਉਹਦੇ ਕੋਲੋਂ 1 ਕਿਲੋ ਹੈਰੋਇਨ, 1 ਕਿਲੋ ਚਿੱਟਾ ਜਿਹੜਾ ਹੈ ਉਹ ਫੜਿਆ ਗਿਆ। ਉਸ ਤੋਂ ਬਾਅਦ ਇਹਨਾਂ ਨੇ, ਪੁਲਿਸ ਨੇ ਕੀ ਕੀਤਾ, ਇਹਦੇ ਉੱਪਰ ਦੋਸ਼ ਨੇ AIG ਦੇ ਉੱਪਰ, ਇਹਨਾਂ ਨੇ ਉਹ 1 ਕਿਲੋ ਚਿੱਟਾ ਇੱਕ ਨਿਰਦੋਸ਼ ਵਿਅਕਤੀ ਬਲਵਿੰਦਰ ਸਿੰਘ ਦੇ ਸਿਰ ਪਾ ਦਿੱਤਾ ਤੇ ਜਿਹੜਾ ਗੁਰਜੰਟ ਸਿੰਘ ਸੀ ਉਹਨੂੰ ਵਿੱਚੋਂ ਕੱਢ ਦਿੱਤਾ। ਹੁਣ ਤੁਸੀਂ ਦੇਖੋ ਕਿਸ ਹੱਦ ਤੱਕ ਪੰਜਾਬ ਦੇ ਵਿੱਚ ਧੱਕੇਸ਼ਾਹੀਆਂ, ਜ਼ਬਰ ਜ਼ੁਲਮ ਪੁਲਿਸ ਜਿਹੜੀ ਆ ਉਹ ਕਰ ਸਕਦੀ ਆ। ਚਿੱਟਾ ਫੜਿਆ ਹੋਰ ਤੋਂ, ਪਾ ਹੋਰ ਦੇ ਸਿਰ ਦਿੱਤਾ ਤੇ ਫਿਰ ਉਹ ਵਿਚਾਰਾ ਰਗੜੀਂਦਾ ਫਿਰਿਆ। ਆਖਰ ਨੂੰ ਉਹ ਹਾਈ ਕੋਰਟ ਗਿਆ, ਹਾਈ ਕੋਰਟ ਦੇ ਮਨ ਮਿਹਰ ਪਈ। ਹਾਈ ਕੋਰਟ ਨੇ ਫਿਰ CBI ਨੂੰ ਇਹ ਸਾਰੀ ਇਨਕੁਆਇਰੀ ਦਿੱਤੀ। CBI ਨੇ ਪੜਤਾਲ ਕੀਤੀ, ਕਾਲ ਡਿਟੇਲਾਂ ਤੇ ਹੋਰ ਸਾਰਾ ਕੁਝ ਇਸ AIG Rishpal Singh ਦਾ ਔਰ ਇਹਦੇ ਨਾਲ ਕਈ ਹੋਰ ਦਾ ਕਢਾਇਆ ਤੇ ਫਿਰ ਸਾਰੀ ਸੱਚਾਈ ਸਾਹਮਣੇ ਆ ਗਈ। ਤੇ ਫਿਰ ਹੁਣ CBI ਨੇ ਇਸ AIG Rishpal Singh, ਜਿਹੜਾ ਰਿਟਾਇਰਡ ਹੋ ਚੁੱਕਾ ਹੁਣ, ਉਹਨੂੰ ਗ੍ਰਿਫਤਾਰ ਕਰ ਲਿਆ।
ਹੁਣ ਤੁਸੀਂ ਦੇਖੋ ਕਿਸ ਹੱਦ ਤੱਕ ਜੇਕਰ ਉਹ ਵਿਅਕਤੀ ਹਾਈ ਕੋਰਟ ਨਾ ਜਾ ਪਾਉਂਦਾ ਜਾਂ ਮਾਨਯੋਗ ਹਾਈ ਕੋਰਟ CBI ਨੂੰ ਇਨਕੁਆਰੀ ਮਾਰਕ ਨਾ ਕਰ ਪਾਉਂਦੀ, ਤਾਂ ਫਿਰ ਉਸ ਵਿਅਕਤੀ ਦੇ ਨਾਲ ਕਿੰਨਾ ਵੱਡਾ ਧੱਕਾ ਤੇ ਜ਼ੁਲਮ ਇਸੇ ਤਰ੍ਹਾਂ ਰਹਿ ਜਾਣਾ ਸੀ। ਔਰ ਇਹ ਕੋਈ ਪਹਿਲਾ ਮਾਮਲਾ ਨਹੀਂ ਹੈ, ਪਤਾ ਨਹੀਂ ਕਿੰਨੇ ਹਜ਼ਾਰਾਂ ਲੱਖਾਂ ਕੇਸਾਂ 'ਚ ਪੁਲਿਸ ਨੇ ਅੱਜ ਤੱਕ ਲੋਕਾਂ ਤੇ ਝੂਠੇ ਪਰਚੇ ਪਾਏ ਨੇ। ਤੇ ਫਿਰ ਇਸੇ ਕਰਕੇ ਲੋਕ ਜਦੋਂ ਕੋਈ ਥਾਣੇਦਾਰ, ਕੋਈ SHO, ਕੋਈ DSP ਕਹਿ ਦਿੰਦਾ, ਦਾਬਾ ਮਾਰ ਦਿੰਦਾ ਵੀ ਤੇਰੇ ਤੇ ਨਾ ਪਾ ਕੇ ਪਰਚਾ ਅੰਦਰ ਤੁੰਨਾਂਗੇ, ਤਾਂ ਫਿਰ ਡਰਦਾ ਬੰਦਾ ਕਿਸੇ ਵੀ ਤਰੀਕੇ ਨਾਲ ਉਹਨਾਂ ਦੀਆਂ ਮੰਗਾਂ ਪੂਰੀਆਂ ਕਰਦਾ, ਉਹ ਜੋ ਮਰਜ਼ੀ ਕਰਨ। ਤੇ ਫਿਰ ਇਸੇ ਤਰੀਕੇ ਨਾਲ ਹੀ ਉਹ ਜਿਹੜੀਆਂ ਪਿਛਲੇ ਦਿਨੀ CBI ਨੇ DIG ਦੇ ਘਰ ਚੋਂ ਪੈਸਿਆਂ ਦੇ ਬੈਗ ਬਰਾਮਦ ਕੀਤੇ ਆ ਨਾ, ਉਹ ਇਹਨਾਂ ਤਰੀਕਿਆਂ ਨਾਲ ਭਰੇ ਜਾਂਦੇ ਨੇ। ਝੂਠੇ ਪਰਚੇ ਪਾਉਣੇ, ਦਾਬੇ ਮਾਰਨੇ, ਗੁਨਾਹਗਾਰਾਂ ਨੂੰ ਛੱਡ ਦੇਣਾ ਤੇ ਜਿਹੜੇ ਬੇਗੁਨਾਹ ਉਹਨਾਂ ਨੂੰ ਫੜ ਲੈਣਾ। ਇਹ ਕਹਾਣੀ ਇਹ ਸਾਬਤ ਕਰਦੀ ਆ। ਔਰ ਇੱਥੇ ਸਰਕਾਰਾਂ ਤੇ ਇੱਥੇ ਸਿਸਟਮ ਤੇ ਵੱਡੇ ਸਵਾਲ ਨੇ। ਜਦੋਂ ਬਲਵਿੰਦਰ ਸਿੰਘ ਤੇ ਪਰਚਾ ਪਿਆ ਹੋਊਗਾ ਝੂਠਾ, ਤਾਂ ਉਹਨੇ ਸਰਕਾਰਾਂ ਤੱਕ ਵੀ ਪਹੁੰਚ ਕੀਤੀ ਹੋਣੀ ਆ, ਲਾਜ਼ਮੀ ਉਹਦੇ ਘਰ ਪਰਿਵਾਰ ਵਾਲੇ MLA, ਐਮਪੀਆਂ ਕੋਲ ਗਏ ਹੋਣੇ ਆ, ਮੰਤਰੀਆਂ ਕੋਲ ਗਏ ਹੋਣੇ ਆ, ਪਰ ਕਿਸੇ ਨੇ ਨਹੀਂ ਗੌਲਿਆ ਹੋਣਾ। ਪਤਾ ਕਿਉਂ? ਉਹ ਭਾਈ ਥੱਲੇ ਤੋਂ ਉੱਤੋਂ ਤੱਕ ਹੱਥ ਰਲੇ ਹੁੰਦੇ ਆ। ਔਰ ਇਹ ਗੱਲ ਇਹ ਸਾਰੀਆਂ ਸਿਆਸੀ ਪਾਰਟੀਆਂ ਕਹਿੰਦੀਆਂ ਜਦੋਂ ਸਰਕਾਰ ਨਹੀਂ ਰਹਿ ਜਾਂਦੀ, ਜਦੋਂ ਆ ਜਾਂਦੀ ਆ ਉਦੋਂ ਕਿਉਂਕਿ ਆਪਦੇ ਵੀ ਰਲੇ ਹੁੰਦੇ ਆ, ਉਦੋਂ ਇਹ ਕਹਿਣਾ ਬੰਦ ਕਰ ਦਿੰਦੇ ਆ, ਤੇ ਜਿਹੜੀਆਂ ਪਾਰਟੀਆਂ ਦੀ ਸਰਕਾਰ ਨਹੀਂ ਹੁੰਦੀ ਉਹ ਫਿਰ ਕਹਿੰਦੀਆਂ ਰਹਿੰਦੀਆਂ। ਸੋ ਇਸ ਮਾਮਲੇ ਦੇ ਵਿੱਚ ਇਸ AIG ਦੇ ਨਾਲ 10 ਹੋਰ ਵੱਡੇ ਪੁਲਿਸ ਅਫਸਰ ਜਿਹੜੇ ਆ ਉਹਨਾਂ ਤੇ ਵੀ ਕਾਰਵਾਈ ਹੋ ਰਹੀ ਆ, ਜਿਨ੍ਹਾਂ ਦੇ ਵਿੱਚ ਮੀਡੀਆ 'ਚ ਆ ਰਿਹਾ ਇੰਸਪੈਕਟਰ ਸੁਖਵਿੰਦਰ ਸਿੰਘ, ਜਿਹੜੇ ਸਬ ਇੰਸਪੈਕਟਰ ਪ੍ਰਭਜੀਤ ਸਿੰਘ, ਥਾਣੇਦਾਰ ਬਲਵਿੰਦਰ ਸਿੰਘ, ਥਾਣੇਦਾਰ ਕੁਲਵਿੰਦਰ ਸਿੰਘ, ਥਾਣੇਦਾਰ ਸੁਰਜੀਤ ਸਿੰਘ, ਥਾਣੇਦਾਰ ਕੁਲਬੀਰ ਸਿੰਘ, ਥਾਣੇਦਾਰ ਬੇਨ ਸਿੰਘ, ਥਾਣੇਦਾਰ ਕੁਲਵੰਤ ਸਿੰਘ, ਥਾਣੇਦਾਰ ਹੀਰਾ ਸਿੰਘ, ਇੰਨੇ ਜਣੇ ਹੋਰ ਇਹਦੇ ਨਾਲ ਇਸ ਮਾਮਲੇ 'ਚ ਰਲ ਗਏ ਸੀ। ਹੁਣ ਦੱਸੋ, ਕੁੱਤੀ ਚੋਰਾਂ ਨਾਲ ਰਲਦੀ ਆ, ਵਾੜ ਖੇਤ ਨੂੰ ਖਾਂਦੀ ਆ ਕਿ ਨਹੀਂ ਖਾਂਦੀ? ਹੁਣ ਜਦੋਂ ਕਈ ਵਾਰ ਬੰਦਾ ਸੋਚਦਾ ਵੀ ਯਾਰ ਇੱਕ ਬੰਦਾ ਕਿਸੇ ਗਲਤ ਕੰਮ ਦੇ ਵਿੱਚ ਸ਼ਾਮਲ ਹੋ ਜੂ, ਅਫਸਰ ਕੋਈ, ਦੋ ਹੋ ਜਾਣਗੇ, ਯਾਰ ਸਾਰੇ ਥੋੜਾ ਹੋ ਜਾਣਗੇ। ਇੱਥੇ ਤਾਂ ਬਈ ਸਾਰੇ ਹੀ ਹੋ ਗਏ ਆ। ਜਿੰਨਿਆਂ ਦੇ ਨਾਂ ਚਾਰਜ ਸ਼ੀਟ ਦੇ ਵਿੱਚ ਜਾਂ ਜਿੰਨਿਆਂ ਦੇ ਨਾਂ ਇਸ ਕੇਸ ਦੇ ਵਿੱਚ ਕੀਤੇ ਗਏ ਨੇ, ਕੀ ਉਹ ਰਲੇ ਹੋਏ ਨਹੀਂ ਸੀ?
ਇੰਨੇ ਸਾਰੇ ਕਿਵੇਂ ਰਲ ਗਏ? ਇਹ ਤੁਸੀਂ ਜਰਾ ਸੋਚੋ ਵੀ ਸਾਡਾ ਸਿਸਟਮ, ਸਾਡਾ ਇਹ ਪ੍ਰਬੰਧ ਕਿਸ ਹੱਦ ਤੱਕ ਗਰਕ ਚੁੱਕਾ, ਗਿਰ ਚੁੱਕਾ। ਪੁਲਿਸ ਜਿਹਦੇ ਤੋਂ ਲੋਕ ਇਸ ਉਮੀਦ ਨਾਲ ਜਾਂਦੇ ਨੇ ਕਿ ਇਨਸਾਫ ਮਿਲੇਗਾ, ਪੁਲਿਸ ਬਣਾਈ ਗਈ ਇਨਸਾਫ ਦੇਣ ਲਈ, ਨਿਆਂ ਦੇਣ ਲਈ, ਪਰ ਆਹ ਪੁਲਿਸ ਕਰ ਕੀ ਰਹੀ ਆ? ਆ ਜਿੰਨੇ ਕੇਸ ਝੂਠੇ ਪਰਚਿਆਂ ਦੇ, ਝੂਠੇ ਪੁਲਿਸ ਮੁਕਾਬਲਿਆਂ ਦੇ ਸਾਹਮਣੇ ਆਉਂਦੇ ਨੇ, ਇਹ ਮੂੰਹ ਬੋਲਦੀ ਤਸਵੀਰ ਆ ਵੀ ਪੁਲਿਸ ਕਰ ਕੀ ਰਹੀ ਆ। ਔਰ ਇੱਕ ਗੱਲ ਯਾਦ ਰੱਖਿਓ, ਜਿਹਦੇ ਨਾਲ ਉਹ ਧੱਕਾ ਵਾਪਰਦਾ ਨਾ, ਉਹਨੂੰ ਪਤਾ ਹੁੰਦਾ ਉਸ ਧੱਕੇ ਦੀ ਪੀੜ ਕੀ ਆ। ਤੁਸੀਂ ਕਲਪਨਾ ਕਰਕੇ ਵੇਖੋ, ਤੁਸੀਂ ਆਮ ਬੰਦਾ ਹੋ ਜਾਂ ਕੋਈ ਅਫਸਰ ਹੋ, ਵੀ ਤੁਸੀਂ ਬੇਗੁਨਾਹ ਯਾਰ, ਤੁਹਾਡੇ ਉੱਪਰ ਕੋਈ ਬੰਦਾ ਪੈਸੇ ਲੈਣ ਦੀ ਖਾਤਰ, ਕਿੜ ਕੱਢਣ ਦੀ ਖਾਤਰ ਇੱਕ ਤਾਂ ਝੂਠਾ ਦੋਸ਼ ਲਾ ਕੇ, ਕੇਸ ਪਾ ਕੇ ਤੁਹਾਨੂੰ ਸਮਾਜ 'ਚ ਬਦਨਾਮ ਕਰ ਦੇ, ਤੇ ਦੂਜਾ ਉਹ ਵਿਅਕਤੀ ਤੁਹਾਨੂੰ ਜੇਲ੍ਹਾਂ ਦੇ ਵਿੱਚ ਐਵੇਂ ਹੀ ਤੁਨਾ ਦੇਵੇ ਬਿਨਾਂ ਕਿਸੇ ਗਲਤੀ ਤੋਂ, ਬਿਨਾਂ ਕਿਸੇ ਕਸੂਰ ਤੋਂ, ਤਾਂ ਫਿਰ ਉਹ ਦਿਨ ਕਿਵੇਂ ਬੀਤੇਗਾ? ਇੱਕ ਇੱਕ ਪਲ ਬੰਦਾ ਜੇਲ੍ਹ 'ਚ ਹੈ, ਉਹ ਬੇਗੁਨਾਹ, ਘਰ ਉਹਦਾ ਰੁਲੀ ਜਾਂਦਾ, ਪਰਿਵਾਰ ਉਹਦਾ ਰੁਲੀ ਜਾਂਦਾ, ਤਾਂ ਕਿਸ ਹਾਲਤ, ਕਿਸ ਮਨੋਵੇਦਨਾ ਦੇ ਵਿੱਚ ਉਹ ਹੋਊਗਾ? ਔਰ ਤੁਸੀਂ ਦੇਖੋ, ਜਿਹੜੇ ਵੀ ਕੋਈ ਅਫਸਰ, ਅਧਿਕਾਰੀ ਇਸ ਪੱਧਰ ਤੱਕ ਜਾਂਦੇ ਨੇ, ਕਿ ਉਹਨਾਂ ਨੂੰ ਇਨਸਾਨ ਕਿਹਾ ਜਾ ਸਕਦਾ? ਉਹ ਵਿਅਕਤੀ ਬੰਦਾ ਕਹਾਉਣ ਦੇ ਲਾਇਕ ਹੁੰਦੇ ਨੇ? ਯਾਰ, ਸਿਰਫ ਆਪਣੇ ਪੈਸੇ ਦੀ ਖਾਤਰ ਕਿਸੇ ਨੂੰ ਡਰਾਉਣਾ, ਧਮਕਾਉਣਾ, ਕੁੱਟਣਾ, ਮਾਰਨਾ, ਕੇਸ ਪਾਉਣੇ, ਜ਼ੁਲਮ ਕਰਕੇ ਪੈਸਾ ਲੈਣਾ। ਯਾਰ, ਕੀ ਇਹ ਔਰੰਗਜ਼ੇਬ ਵੀ ਤਾਂ ਇਹੀ ਕੁਛ ਕਰਦਾ ਸੀ? ਉਹ ਮੀਰ ਮੰਨੂ ਹੋਰੀ, ਉਹ ਜਿਹੜੇ ਜ਼ਾਲਮ ਸੀਗੇ, ਉਹਨਾਂ ਦੀ ਵੀ ਸੋਚ ਤਾਂ ਇਦਾਂ ਦੀ ਸੀ। ਔਰ ਇੰਨੀ ਨਿਰਦੈਤਾ ਇਹ ਕੌਣ ਭਰਦਾ? ਯਾਦ ਰੱਖਿਓ, ਜੇਕਰ ਸਿਸਟਮ ਸਹੀ ਹੋਵੇ, ਸਰਕਾਰਾਂ ਸਹੀ ਹੋਣ, ਸਿਆਸਤਾਂ ਸਹੀ ਰਾਜ ਕਰ ਰਹੀਆਂ ਹੋਣ, ਤਾਂ ਫਿਰ ਇਹਨਾਂ ਅਫਸਰਾਂ ਦੀ ਕਦੇ ਜ਼ਰੂਰਤ ਨਹੀਂ ਪਏਗੀ। ਔਰ ਇੱਕ ਗੱਲ ਮੈਂ ਕਹਿ ਦਿਆਂ, ਪੁਲਿਸ ਤੇ ਸਿਵਲ ਦੇ ਵਿੱਚ ਜਿਹੜੇ ਵੀ ਕੋਈ ਵਿਰਲਾ ਵਾਂਝਾ ਕੋਈ ਇਮਾਨਦਾਰ ਅਫਸਰ ਹੈ, ਜਿਹੜਾ ਜ਼ਮੀਰ ਦੀ ਆਵਾਜ਼ ਸੁਣਦਾ ਹੈ, ਉਹਨੂੰ ਖੁਦ ਇਹਨਾਂ ਗੱਲਾਂ ਤੇ ਬਹੁਤ ਗੁੱਸਾ ਚੜਦਾ, ਬਹੁਤ ਦੁੱਖ ਹੁੰਦਾ ਵੀ ਯਾਰ, ਇਹਨਾਂ ਕੁਝ ਕੁ ਬੰਦਿਆਂ ਨੇ ਤਾਂ ਸਾਡੀ ਵੀ ਹੇਠੀ ਕਰਾ ਰੱਖੀ ਹੈ ਤੇ ਸਾਡੀ ਵੀ ਇੱਜ਼ਤ ਨਹੀਂ ਹੁੰਦੀ। ਪਰ ਆ ਜਿਹੜਾ ਕੇਸ ਸਾਹਮਣੇ ਆਇਆ, ਇਹ ਆਪਣੇ ਆਪ ਦੇ ਵਿੱਚ ਬਹੁਤ ਵੱਡਾ ਸ਼ੀਸ਼ਾ। ਇੱਥੇ ਇੱਕ ਗੱਲ ਮੈਂ ਕਹਿਣੀ ਚਾਹੂੰਗਾ, ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਹੋਰੀ ਦਾਅਵਾ ਕਰਦੇ ਨੇ, ਆਮ ਆਦਮੀ ਪਾਰਟੀ ਸਰਕਾਰ ਦਾਅਵਾ ਕਰਦੀ ਆ, ਸਾਡੇ ਰਾਜ 'ਚ ਭ੍ਰਿਸ਼ਟਾਚਾਰ ਖਤਮ। ਇਹ ਭਾਈ, ਇਹ ਦਾਅਵੇ ਪਿਛਲੀਆਂ ਸਰਕਾਰਾਂ ਵੀ ਕਰਦੀਆਂ ਰਹੀਆਂ। ਕਿੱਥੇ ਭ੍ਰਿਸ਼ਟਾਚਾਰ ਖਤਮ ਆ? DIG Bhullar ਨੂੰ CBI ਨੇ ਫੜਿਆ, ਕੀ ਕੁਛ ਉਹਦੇ ਕੋਲੋਂ ਨਿਕਲੀ ਜਾਂਦਾ, ਤੁਹਾਡੀ ਨਜ਼ਰ 'ਚੋਂ ਇਮਾਨਦਾਰ ਸੀ? ਹੁਣ ਗੱਲ ਕਰ ਲਈਏ ਪਿਛਲੀ ਸਰਕਾਰ ਦੀ। ਜਦ ਆ AIG Rachhpal Singh ਨੇ ਆ ਸਾਰਾ ਕੁਝ ਕੀਤਾ ਏ, ਉਦੋਂ ਸਰਕਾਰ ਕਿਹਦੀ ਸੀ? ਜਿਹੜੀ ਕਾਂਗਰਸ ਅੱਜ ਬੁੜਕ ਬੁੜਕ ਬੋਲਦੀ ਪਈ ਆ ਵੀ ਆਹ ਗਲਤ ਹੋ ਰਿਹਾ, ਉਹ ਗਲਤ ਹੋ ਰਿਹਾ, ਉਹਨਾਂ ਦੀ ਸਰਕਾਰ ਸੀ ਉਦੋਂ। ਉਹਨਾਂ ਦੇ ਰਾਜ 'ਚ ਆਹ ਚੀਜ਼ਾਂ ਵਾਪਰੀਆਂ ਨੇ।
ਉਦੋਂ ਪਿੱਛੇ ਚਲੇ ਜਾਓ, ਅਕਾਲੀਆਂ ਦਾ ਰਾਜ ਰਿਹਾ 10 ਸਾਲ ਲਗਾਤਾਰ, ਔਰ ਉਹਨਾਂ ਦੇ ਰਾਜ ਦੇ ਵਿੱਚ ਜਿੰਨੇ ਝੂਠੇ ਪਰਚੇ ਹੋਏ, ਅੱਜ ਕਈ ਕਹੀ ਜਾਂਦੇ ਨੇ ਵੀ ਇਹਨਾਂ ਦੇ ਰਾਜ 'ਚ ਝੂਠੇ ਪਰਚੇ ਹੋ ਰਹੇ ਨੇ ਤੇ ਉਹਨਾਂ ਦੇ ਰਾਜ 'ਚ ਨਹੀਂ ਸੀ ਹੁੰਦੇ। ਮੈਂ ਇੱਥੇ ਸਪਸ਼ਟ ਕਰ ਦਿਆਂ, ਉਹਨਾਂ ਦੇ ਰਾਜ ਦੇ ਵਿੱਚ ਵੀ ਹੁੰਦੇ ਸੀ, ਉਹਨਾਂ ਦੇ ਰਾਜ ਦੇ ਵਿੱਚ ਵੀ ਹੁੰਦੇ ਸੀ ਔਰ ਅਣਗਿਣਤ ਹੁੰਦੇ ਸੀ, ਸਾਡੇ ਤੇ ਵੀ ਹੋਏ ਨੇ। ਸੋ ਅੱਜ ਇਹ ਜਿਹੜਾ DIG ਭੁੱਲਰ ਤੋਂ ਬਾਅਦ CBI ਨੇ AIG, Ex AIG, ਸਾਬਕਾ AIG Rishpal Singh ਦੀ ਗ੍ਰਿਫਤਾਰੀ ਕੀਤੀ ਆ, ਇਹ ਵੱਡੇ ਸਬੂਤ ਨੇ। ਇੱਕ ਗੱਲ ਮੈਂ ਇੱਥੇ ਸਪਸ਼ਟ ਕਰ ਦਿਆਂ, ਇਹ ਜਿਹੜਾ ਕੇਸ ਸਾਹਮਣੇ ਆਇਆ, ਇਹ ਆਟੇ 'ਚ ਲੂਣ ਬਰਾਬਰ ਹੈ। ਕੋਈ ਹਜ਼ਾਰਾਂ 'ਚੋਂ ਕੋਈ ਇੱਕ ਕੇਸ ਦੇ ਧੱਕੇ 'ਚ ਇਨਸਾਫ ਮਿਲ ਪਾਉਂਦਾ, ਜਦੋਂ ਲੋਕ ਹਾਈ ਕੋਰਟਾਂ ਤੇ ਸੁਪਰੀਮ ਕੋਰਟਾਂ ਤੱਕ ਚਲੇ ਜਾਂਦੇ ਨੇ ਉਦੋਂ, ਵਰਨਾ ਇਨਸਾਫ ਨਹੀਂ ਮਿਲਦਾ। ਕਈ ਵਾਰੀ ਲੋਕ ਵਿਚਾਰੇ ਪੁਲਿਸ ਦੇ ਇੱਕ ਅਫਸਰ ਨੇ ਧੱਕਾ ਕੀਤਾ, ਉਹਦੀਆਂ ਸ਼ਿਕਾਇਤਾਂ ਦੂਜੇ ਪੁਲਿਸ ਅਫਸਰ ਉਤਲੇ ਨੂੰ ਕਰੀ ਜਾਂਦੇ ਨੇ। ਐਵੇਂ ਕਦੇ ਇਨਸਾਫ ਮਿਲ ਸਕਦਾ? ਪਰ ਆਮ ਜਨਤਾ ਦੀ ਚੇਤਨਾ ਇੰਨੀ ਕੁ ਹੀ ਆ। ਕਰਨਲ ਬਾਠ ਵਾਲਾ ਮਾਮਲਾ ਪੂਰਾ ਚਰਚਾ 'ਚ ਰਿਹਾ, ਲੱਖਾਂ ਹੋਰ ਨੇ ਪਰ ਉਹ ਚਰਚਾ 'ਚ ਨਹੀਂ ਰਹੇ। ਕਰਨਲ ਬਾਠ ਵਾਲੇ ਮਾਮਲੇ 'ਚ ਪੁਲਿਸ ਦਾ ਕੀ ਕਿਰਦਾਰ ਸਾਹਮਣੇ ਆਇਆ? ਕੁਝ ਪੁਲਿਸ ਵਾਲਿਆਂ ਨੇ ਕੁੱਟਿਆ, ਮਾਰਿਆ, ਬਾਹਾਂ ਤੋੜੀਆਂ ਤੇ ਬਾਕੀ ਸੀਨੀਅਰ ਪੁਲਿਸ ਅਫਸਰ ਉਹਨਾਂ ਨੂੰ ਬਚਾਉਣ ਲੱਗ ਗਏ। ਟਿੱਲ ਤੱਕ, ਸਿਖਰ ਤੱਕ, ਐਂਡ ਤੱਕ ਜ਼ੋਰ ਲਾਇਆ ਗਿਆ ਵੀ ਆਪਦੇ ਪੁਲਿਸ ਅਫਸਰ ਬਚਾਉਣੇ ਨੇ, ਜਿਵੇਂ ਮਰਜ਼ੀ ਬਚਾਈਏ। ਉਹ ਤਾਂ ਗੱਲ ਫਿਰ ਹਾਈ ਕੋਰਟ ਤੱਕ ਚਲੀ ਗਈ ਤੇ ਹਾਈ ਕੋਰਟ ਨੇ ਫਿਰ ਉਸ ਮਾਮਲੇ 'ਚ ਕਹਿ ਕੇ ਪਰਚੇ ਕਰਵਾਏ, ਬੰਦੇ ਨਾਮਜ਼ਦ ਕਰਵਾਏ। ਫਿਰ ਹਾਈ ਕੋਰਟ ਦੇ ਕਹਿਣ ਤੇ ਹੀ ਜੋ ਹੋਇਆ ਹੋਇਆ ਤੇ ਫਿਰ ਅੰਤ ਨੂੰ ਹਾਈ ਕੋਰਟ ਨੇ ਪਹਿਲਾਂ ਤਾਂ ਪੁਲਿਸ ਨੂੰ ਇਨਕੁਆਰੀਆਂ ਦਿੱਤੀਆਂ। ਜਦੋਂ ਪੁਲਿਸ ਨੇ ਨਹੀਂ ਕੋਈ ਚੱਜ ਦਾ ਰੋਲ ਅਦਾ ਕੀਤਾ, ਪਹਿਲਾਂ ਪੰਜਾਬ ਪੁਲਿਸ, ਫਿਰ ਚੰਡੀਗੜ੍ਹ ਪੁਲਿਸ ਤੇ ਫਿਰ ਪੁਲਿਸਾਂ ਤੋਂ ਸਾਰਾ ਕੇਸ ਖੋਹ ਕੇ ਹਾਈ ਕੋਰਟ ਨੇ CBI ਦੇ ਹਵਾਲੇ ਕੀਤਾ। ਹੁਣ CBI ਕਰ ਰਹੀ ਹੈ। CBI ਚਲੋ ਹਾਲ ਦੀ ਘੜੀ ਤੱਕ ਇਹ ਜਾਣਿਆ ਜਾਂਦਾ ਕਿ ਜਿਹੜਾ ਮਾਮਲਾ ਕੇਂਦਰ ਸਰਕਾਰ ਨਾਲ ਸੰਬੰਧਿਤ ਨਾ ਹੋਵੇ, ਉਸ ਮਾਮਲੇ 'ਚ CBI ਵਧੀਆ ਕੰਮ ਕਰਕੇ ਦਿਖਾ ਦਿੰਦੀ ਆ। ਤਾਂ ਇਸ ਕੇਸ 'ਚ ਵੀ AIG ਭੁੱਲਰ ਦਾ ਮਾਮਲਾ ਹੈ ਜਾਂ CBI ਨੇ ਜਿਹੜਾ ਡੇਰਾ ਜਿਹੜਾ ਸਰਸਾ ਉਹਦੇ ਮੁਖੀ ਵਾਲੇ ਮਾਮਲੇ 'ਚ, ਹੋਰ ਵੱਡੇ ਵੱਡੇ ਮਾਮਲਿਆਂ 'ਚ CBI ਨੇ ਬੜਾ ਚੰਗਾ ਰੋਲ ਅਦਾ ਕੀਤਾ। ਤੇ ਹੁਣ ਇਹ ਜਿਹੜਾ ਕਰਨਲ ਬਾਠ ਵਾਲਾ ਮਾਮਲਾ, ਉਹਦੇ ਵਿੱਚ ਵੀ ਤੁਸੀਂ ਦੇਖਿਓ, ਜਦੋਂ CBI ਨੇ ਰਿਪੋਰਟ ਪੇਸ਼ ਕੀਤੀ ਨਾ, ਨਿਕਲੂਗਾ ਬਹੁਤ ਕੁਝ।
ਬੜਾ ਕੁਝ ਸਾਹਮਣੇ ਆਉਣਾ ਉੱਥੇ, ਕਿਉਂਕਿ ਜਿਹੜੇ ਤਿੰਨ ਚਾਰ ਪੁਲਿਸ ਅਫਸਰਾਂ ਤੇ ਕਰਨਲ ਬਾਠ ਨੂੰ ਕੁੱਟਣ ਦੇ ਦੋਸ਼ ਸੀ ਨਾ, ਉਹਨਾਂ ਦੇ ਉੱਪਰ ਇੱਕ ਦਿਨ ਪਹਿਲਾਂ ਇੱਕ ਮੁੰਡੇ ਦਾ ਐਨਕਾਊਂਟਰ ਕਰਕੇ ਉਹਨੂੰ ਮਾਰਨ ਦਾ ਦੋਸ਼ ਹੈ। ਇਹ ਦੋਸ਼ ਕੀ ਹੈ? ਇਹ ਗੱਲ ਸੱਚ ਹੈ। ਤੇ ਉਹ ਐਨਕਾਊਂਟਰ ਸੱਚਾ ਸੀ ਕਿ ਝੂਠਾ ਸੀ, ਇਹ ਖੁਲਾਸਾ ਵੀ ਇਸ ਮਾਮਲੇ 'ਚ ਹੋ ਸਕਦਾ। ਔਰ ਜੇ ਇਹ ਹੋ ਗਿਆ ਤਾਂ ਫਿਰ ਸਾਡੇ ਮੁੱਖ ਮੰਤਰੀ ਸਾਹਿਬ ਕੀ ਬੋਲਣਗੇ, ਜਿਨ੍ਹਾਂ ਨੇ 10 ਲੱਖ ਰੁਪਈਏ ਦਾ ਇਨਾਮ ਉਹਨਾਂ ਪੁਲਿਸ ਵਾਲਿਆਂ ਲਈ ਅਨਾਉਂਸ ਕਰਤਾ ਸੀ ਜਦੋਂ ਉਹਨਾਂ ਨੇ ਐਨਕਾਊਂਟਰ ਕੀਤਾ ਸੀ। ਹੁਣ ਰੋਜ਼ਾਨਾ ਐਨਕਾਊਂਟਰ ਪੰਜਾਬ 'ਚ ਹੋ ਰਹੇ ਨੇ। ਪੁਲਿਸ ਦੀਆਂ ਇਹਨਾਂ ਹਰਕਤਾਂ ਕਰਕੇ ਹੀ ਲੋਕ ਇਹ ਮੰਨਦੇ ਨੇ ਵੀ ਝੂਠਾ ਹੀ ਹੋਣਾ। ਰੋਜ਼ ਇੱਕੋ ਕਹਾਣੀ, ਅਸੀਂ ਉਹਨਾਂ ਦੇ ਨੱਪੇ ਹੋਏ ਹਥਿਆਰ ਕਢਾਉਣ ਗਏ ਤੇ ਉੱਥੇ ਹਥਿਆਰ ਕੱਢਦਿਆਂ ਉਹਨਾਂ ਨੇ ਸਾਡੇ ਤੇ ਗੋਲੀ ਚਲਾਤੀ, ਫਿਰ ਅਸੀਂ ਚਲਾਤੀ। ਐਨਕਾਊਂਟਰ ਦੀ ਆਹੀ ਕਹਾਣੀ। ਜਾਂ ਉਹ ਨਾਕੇ ਤੇ ਅਸੀਂ ਖੜ੍ਹੇ ਸੀ, ਸੈਕੰਡ ਕਹਾਣੀ ਵੀ ਨਾਕੇ ਤੇ ਅਸੀਂ ਖੜ੍ਹੇ ਸੀ, ਉਹ ਆਏ ਗੈਂਗਸਟਰ, ਰੋਕਣ ਦੀ ਕੋਸ਼ਿਸ਼ ਕੀਤੀ, ਉਹਨਾਂ ਨੇ ਗੋਲੀ ਚਲਾਤੀ ਸਾਡੇ ਤੇ, ਤੇ ਫਿਰ ਅਸੀਂ ਚਲਾਈ ਤੇ ਉਹਨਾਂ ਦੇ ਵੱਜ ਗਈ। ਦੋ ਹੀ ਕਹਾਣੀਆਂ। ਔਰ ਜੇ ਅਦਾਲਤਾਂ 'ਚ ਚੈਲੰਜ ਹੋਈਆਂ ਨਾ, ਤਾਂ ਫਿਰ ਜੇ CBI ਦੀਆਂ ਇਨਕੁਆਇਰੀਆਂ ਲੱਗੀਆਂ ਨਾ, ਫਿਰ ਬੜਾ ਕੁਝ ਹੋਏਗਾ, ਬੜਾ ਕੁਝ ਨਿਕਲੇਗਾ। ਸੋ ਹਾਲ ਦੀ ਘੜੀ ਇਹ ਜਿਹੜਾ AIG Rachhpal Singh, ਜਿਹੜਾ ਸਾਬਕਾ AIG Punjab police ਦਾ, ਇਹਨੂੰ ਗ੍ਰਿਫਤਾਰ CBI ਨੇ ਕਰ ਲਿਆ। ਔਰ ਗ੍ਰਿਫਤਾਰੀ ਤੋਂ ਬਾਅਦ ਹੁਣ ਅੱਗੇ ਹੋਰ ਕੀ ਕੀ ਹੋਏਗਾ, ਉਹ ਆਉਣ ਵਾਲਾ ਟਾਈਮ ਦੱਸੇਗਾ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਸਿੰਘ ਆਜ਼ਾਦ, ਤੁਸੀਂ ਦੇਖ ਰਹੇ ਹੋ Live Sach TV। ਬਹੁਤ ਮਿਹਰਬਾਨੀ, ਸ਼ੁਕਰੀਆ।